ਪਿੱਛੇ ਹੈਂਡ ਵਾਸ਼ ਕਰ।
ਮੈਂ ਪੁਲਿਸ ਨਾਲ ਤੁਹਾਨੂੰ ਕਰਦਾ, ਦਰਬਾਰ ਸਾਹਿਬ ਮੈਂ ਬੈਕ ਕਾਲ ਕਰਦਾ। ਠੀਕ ਹੈ।
ਕਿੱਥੇ ਹੈ? ਬਸ ਆ ਜਾ ਫਿਰ, ਆ ਜਾ।
ਭਾਜੀ, ਹੱਥ ਥੱਲੇ ਕਰੋ।
ਉਹਨਾਂ ਤੋਂ ਹੀ ਲੈ ਲੈ।
ਕਰ ਮੈਂ ਕਹੇ ਬੀਜਣਾ ਫੇਰ ਬੀਜਣਾ, ਕਹਿੰਦੇ ਪੱਖੇ ਸੰਗਤਾਂ ਆਰਾਮ ਕਰਦੀਆਂ, ਪੱਖਾ ਫੇਰਦੇ ਘਰ ਦੇ ਵਿੱਚ ਕਹਿ ਕੇ ਜਥੇ ਨੂੰ ਆਪਣੀ ਦੇ ਰੂਬਰੂ ਕਰਨਾ ਹੈ। ਸਤਿਗੁਰ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਕਿ ਸੰਗਤ ਕੀ ਇੱਕ ਸੇਵਾ, ਕੋਈ ਜੋੜਿਆਂ ਦੀ ਚੜ੍ਹ ਕੇ ਸੇਵਾ ਕਰ ਰਿਹਾ, ਕੋਈ ਭਾਂਡੇ ਮਾਂਜਣ ਦੀ ਸੇਵਾ ਕਰ ਰਿਹਾ ਹੈ, ਕੋਈ ਜਾ ਕੇ ਵੱਖ ਵੱਖ ਥਾਵਾਂ ਤੇ ਲੰਗਰ ਵਿੱਚ ਸੇਵਾ ਕਰ ਰਿਹਾ ਹੈ, ਕੋਈ ਝਾੜੂ ਦੀ ਸੇਵਾ ਕਰ ਰਿਹਾ ਹੈ।
ਆ ਗਏ, ਆ ਗਏ, ਆ ਗਏ, ਆ ਗਏ।
ਸੰਗਤ ਪ੍ਰੇਮ ਸੇਵਾ ਕਰੀ, ਹਮਰੇ ਹਿਤੇ ਨ ਪ੍ਰੀਤੀ ਧਰੀ, ਦੁਰਲਭ ਪਦਾਰਥ ਹੋਏ ਨਾ ਕੋਏ, ਨੌ ਨਿਧ ਸਿੱਧ।
ਰਾਮਕਲੀ ਮਹੱਲਾ ਤੀਜਾ। ਆਨੰਦ ਓੰਕਾਰ ਸਤਿਗੁਰ ਪ੍ਰਸਾਦ।
ਸੋ ਭਾਗਾਂ ਵਾਲੇ ਹੋ ਸੰਗਤ ਜੀ, ਜਿੱਥੇ ਪ੍ਰੇਮ ਤੇ ਨੇਮ ਨਾਲ ਹਾਜ਼ਰੀਆਂ ਭਾਲੋ।
ਪਰਵਾਨ ਪਰੀਆਂ ਸ਼ਬਦ ਗਾਵਣ ਆਈਆਂ, ਹਰੀ ਵੇਰਾ ਮਾਂਜਰੀ ਵਸਾਇਆ।
ਪੰਥ ਦੇ ਵਿਦਵਾਨ ਗਿਆਨੀ ਗੁਰਜੀਤ ਸਿੰਘ ਜੀ ਐਮਏ, ਉਹਨਾਂ ਦਾ ਢਾਡੀ ਜੱਥਾ ਸਾਡੇ ਵਿੱਚ ਪਹੁੰਚ ਚੁੱਕਿਆ ਹੈ।
ਕਹੇ ਨਾਨਕ ਨਾਮੋ ਸਦਾ ਸਤਿ
ਗਿਆਨੀ ਕਰਾਂ।
ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਤਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ।
ਕਿਰਪਾ ਕਰੋ ਦੀਨ ਕੇ ਦਾਤੇ, ਕਿਆ ਕੋਈ ਸਾਡੀ ਦਾ ਕਿਆ ਕੋ ਪੈਸਾ ਦੀ।
ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ।
ਥੱਲੇ ਕਰ ਲਓ ਜੀ ਮਾੜੇ ਜਿਹੇ।
ਕਿਹਦਾ ਕਿਹਦਾ ਹੈਗਾ?
ਜਾਂ ਬਾਪੂ ਠਾਂ ਹੋ ਜਾਓ ਤੁਸੀਂ, ਮੈਂ ਕਹਿੰਦਾ
ਇੱਕ ਸਟੈਪ ਹੋਰ ਥੱਲੇ ਹੋਇਓ, ਇੱਕ ਸਟੈਪ ਹੋਰ ਥੱਲੇ ਹੋਇਓ ਯਾਰ, ਇੱਕ ਸਟੈਪ ਹੋਰ ਥੱਲੇ। ਹਾਂਜੀ ਹਾਂਜੀ ਹਾਂਜੀ।
ਬਾਜ ਬਾਜ, ਓਕੇ।
ਬਸ ਬਸ ਬਸ। ਭਾਈ ਜੀ, ਧੱਕਾ ਨਾ ਮਾਰੋ।
ਭਜਨ ਇੱਥੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਵਾਸਤੇ ਆਏ ਸੀ। ਅਸੀਂ ਜੋ ਵੀ ਕਾਰਜ ਕਰਦੇ ਹਾਂ, ਸਿੱਖ ਦਾ ਪਹਿਲਾ ਫਰਜ਼ ਹੈ ਗੁਰੂ ਅੱਗੇ ਅਰਦਾਸ ਕਰਨੀ। ਜੋ ਕੀ ਬਰਥਾ ਹੋਏ ਸੋ ਗੁਰ ਪੇ ਅਰਦਾਸ ਕਰ। ਤੇ ਅਸੀਂ ਅਰਦਾਸ ਕਰਕੇ ਜੋ ਇਹ ਨਵੀਂ ਪਾਰਟੀ ਦੀ ਅਸੀਂ 14 ਤਰੀਕ ਨੂੰ ਸ਼ੁਰੂਆਤ ਕੀਤੀ ਆ, ਉਹਦੇ ਵਾਸਤੇ ਉਸ ਨੂੰ ਅੱਗੇ ਵਧਾਉਣ ਵਾਸਤੇ ਅਸੀਂ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ। ਗੁਰੂ ਤੋਂ ਆਗਿਆ ਲੈ ਕੇ ਅਸੀਂ ਹੁਣ ਇਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਾਨੂੰ, ਸਾਰੀ ਸਾਡੀ ਲੀਡਰਸ਼ਿਪ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਸਾਨੂੰ ਸਮਰੱਥਾ ਦੇਣ ਕਿ ਅਸੀਂ ਜੋ ਪੰਜਾਬ ਇਹੋ ਜਿਹੇ ਹਾਲਾਤ 'ਚ ਪਹੁੰਚ ਚੁੱਕਾ ਵਾ, ਪੰਥ ਪੰਜਾਬ, ਇਹਨੂੰ ਅਸੀਂ ਫੇਰ ਦੁਬਾਰਾ ਮੁੜ ਤੋਂ ਨਵੇਂ ਸਿਰੇ ਤੋਂ ਇਹਦੀ ਸਿਰਜਣਾ ਚੜ੍ਹਦੀ ਕਲਾ ਵਾਲਾ, ਜੋ ਸਾਡੇ ਗੁਰੂਆਂ ਪੀਰਾਂ ਦੇ ਸਿਧਾਂਤਾਂ ਨਾਲ ਮੇਲ ਖਾਂਦਾ, ਉਸ ਜਿਹੇ ਪੰਜਾਬ ਦੀ ਅਸੀਂ ਸਿਰਜਣਾ, ਪੰਥ ਦੀ ਸਿਰਜਣਾ ਕਰ ਸਕੀਏ ਜੀ।
ਪਾਰਟੀ ਦੀ ਕੀ ਰੂਪ ਰੇਖਾ ਰਹਿਣ ਵਾਲੀ ਹੈ? ਜ਼ਿਲ੍ਹਾ ਪੱਧਰ ਤੇ ਕਿਸ ਤਰੀਕੇ ਦੇ ਨਾਲ ਮੈਂਬਰਸ਼ਿਪ ਮੁਹਿੰਮ ਜਾਂ ਕਿੱਦਾਂ ਅੱਗੇ?
ਨਹੀਂ, ਅੱਜ ਅਸੀਂ ਇਸ ਤੋਂ ਬਾਅਦ ਮੀਟਿੰਗ ਕਰ ਰਹੇ ਹਾਂ ਤੇ ਉਹਦੇ ਬਾਅਦ ਉਹਦੇ ਚ ਅਸੀਂ ਅੱਗੇ ਮੈਂਬਰਸ਼ਿਪ ਨੂੰ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਮੈਂਬਰਸ਼ਿਪ ਤੋਂ ਹੀ ਅਸੀਂ ਜੋ ਜ਼ਿਲ੍ਹਾ ਪ੍ਰਧਾਨ, ਪਹਿਲਾਂ ਤੇ ਅਸੀਂ ਪੰਜ ਪੰਜ ਮੈਂਬਰਾਂ ਦੀਆਂ ਜਾਂ 11 11 ਮੈਂਬਰਾਂ ਦੀਆਂ ਜ਼ਿਲ੍ਹੇ 'ਚ ਕਮੇਟੀਆਂ ਬਣਾਵਾਂਗੇ ਤੇ ਉਹ ਭਰਤੀ ਕਰੂਗੀ ਤੇ ਭਰਤੀ ਤੋਂ ਹੀ ਅਸੀਂ ਫਿਰ ਵਾਪਸ ਇਹ ਜੋ ਜ਼ਿਲ੍ਹਾ ਪ੍ਰਧਾਨ ਹੈ ਜਾਂ ਹੋਰ ਜਿਹੜੀਆਂ ਚੀਜ਼ਾਂ, ਜਿਹੜੀਆਂ ਪਾਰਟੀ ਦਾ ਗਠਨ ਉਸ ਤਰੀਕੇ ਨਾਲ।
ਬਾਪੂ, ਸੋਸ਼ਲ ਮੀਡੀਆ ਤੇ ਬਹੁਤ ਚਰਚਾ ਛਿੜੀ ਹੈ ਕਿ ਖਾਲੜਾ ਪਰਿਵਾਰ ਔਰ ਅਗਵਾਨ ਪਰਿਵਾਰ ਨੂੰ ਇਗਨੋਰ
ਇਗਨੋਰ ਕੀਤਾ ਗਿਆ, ਮੀਟਿੰਗ ਉਹਨਾਂ ਨੂੰ ਕਮੇਟੀ 'ਚ ਨਹੀਂ ਲਿੱਤਾ ਗਿਆ।
ਨਹੀਂ ਜੀ ਨਹੀਂ, ਟਾਈਮ ਆਏਗਾ ਸਾਰਿਆਂ ਨੂੰ।
ਅਸੀਂ ਸਾਰਿਆਂ ਨੂੰ, ਸਾਰੇ ਸਾਡੇ ਨਾਲ ਹੈ। ਖਾਲੜਾ ਬੀਬੀ ਜੀ ਬਾਹਰ ਸੀਗੇ, ਉਹਨਾਂ ਨੂੰ ਤਾਂ ਅਸੀਂ ਤੇ ਉਹਨਾਂ ਨੂੰ ਇਹ ਆਫਰ ਕੀਤੀ ਕਿ ਤੁਸੀਂ ਅਗਵਾਈ ਕਰੋ। ਉਹ ਕਹਿੰਦੇ ਆ ਜੇ ਤੁਸੀਂ ਥੋੜਾ, ਮੈਂ ਅਜੇ ਆ ਨਹੀਂ ਸਕਦੀ 3-4 ਮਹੀਨੇ, ਮੇਰਾ ਜ਼ਰੂਰੀ ਕੰਮ ਉੱਥੇ, ਉਦੋਂ ਬਾਅਦ ਚ ਮੈਂ ਆ ਕੇ ਜਿੱਦਾਂ ਤੁਸੀਂ ਕਹੋਗੇ। ਅਸੀਂ ਉਹਨਾਂ ਨੂੰ ਅਗਵਾਈ ਕਰਨ ਵਾਸਤੇ ਬੇਨਤੀ ਕੀਤੀ ਸੀ।
ਉਹ ਨਾਲ ਨੇ ਤੁਹਾਡੇ?
ਆ ਨਾਲ ਹੈ ਜੀ, ਨਾਲ ਚੜ੍ਹਦੀ ਕਲਾ।
ਭਾਜਪਾ ਦੀ ਸਾਂਝ ਨੂੰ ਲੈ ਕੇ ਬੜਾ ਰੌਲਾ ਹੈ।
ਤੁਸੀਂ ਨਾਰਾਜ਼ ਚੱਲ ਰਹੇ ਹੋ ਜੀ?
ਨਹੀਂ ਜੀ ਨਹੀਂ, ਮੈਂ ਕਿਉਂ ਨਾਰਾਜ਼ ਚੱਲਦਾ ਜੀ?
ਤੁਹਾਡੇ ਨਾਲ ਨਾਲ ਖੜੇ।
ਨਹੀਂ ਜੀ ਨਹੀਂ, ਕੋਈ ਨਾਰਾਜ਼ਗੀ
ਭਾਜਪਾ ਦੇ ਨਾਲ ਸਾਂਝ ਦੀ ਦਿਹਾੜੀ ਨੂੰ ਲੈ ਕੇ ਬੜਾ
ਨਹੀਂ, ਮੈਂ ਨਾਰਾਜ਼ ਹੋ ਕੇ ਕਿੱਥੇ ਜਾਣਾ ਬਾਪੂ ਜੀ ਤੋਂ?
ਤੇ ਕਿੱਦਾਂ ਪਾਰਟੀ ਨੂੰ ਹੁਣ ਅੱਗੇ ਵਧਾਇਆ?
ਬਹੁਤ ਮਹਾਰਾਜ, ਦੇਖੋ ਅੱਜ ਅਸੀਂ ਪਾਰਟੀ ਦਾ ਕੋਈ ਵੀ, ਪਾਰਟੀ ਦੇ ਤੌਰ ਤੇ ਕੋਈ ਵੀ ਫੰਕਸ਼ਨ ਅਟੈਂਡ ਕਰਨ ਤੋਂ ਪਹਿਲਾਂ ਜਾਂ ਕੁਝ ਵੀ ਕਰਨ ਤੋਂ ਪਹਿਲਾਂ ਅਸੀਂ ਦੇਖੋ ਮਹਾਰਾਜ ਦਾ ਆਸ਼ੀਰਵਾਦ ਲੈਣਾ ਜ਼ਰੂਰੀ ਹੈ। ਅਸੀਂ ਉਰੇ ਆਸ਼ੀਰਵਾਦ ਲੈਣ ਆਏ ਹਾਂ। ਹੁਣ ਇਸ ਤੋਂ ਬਾਅਦ ਹੀ ਸਾਰੀਆਂ ਕਾਰਵਾਈਆਂ ਇਸ ਤੋਂ ਬਾਅਦ ਸ਼ੁਰੂ ਹੋਣਗੀਆਂ।
ਤੁਹਾਡੇ ਨਾਲ ਸੁਖਵਿੰਦਰ ਅਗਵਾਨ ਅਕਸਰ ਨਜ਼ਰ ਆਉਂਦੇ ਰਹੇ ਨੇ, ਅੱਜ ਉਹ ਵੀ ਗੈਰ
ਉਹ ਵੀ ਗੈਰ ਹਾਜ਼ਰ ਨੇ।
ਬਾਈ ਜੀ, ਬਸ ਅੱਜ ਉਹਨਾਂ ਨੂੰ ਕੰਮ ਹੈ, ਕੋਈ ਗੱਲ ਨਹੀਂ ਹੈ। ਸਾਰੇ ਮਤਲਬ ਨਾ ਤੁਹਾਨੂੰ ਇੱਕ ਗੱਲ, ਕੋਈ ਐਸੀ ਗੱਲ ਨਹੀਂ ਆ ਵੀ ਜੇ ਨਹੀਂ ਆਇਆ ਤਾਂ ਨਾਰਾਜ਼ ਹੈ। ਸਭ ਨੂੰ ਮਤਲਬ ਹੁਣ ਤੁਸੀਂ ਇਹ ਸਮਝੋ ਨਾ ਵੀ ਸਾਰਿਆਂ ਨੂੰ ਇੱਕੇ ਦਿਨ ਤਾਂ ਆਪਾਂ ਅਹੁਦੇ ਦੇ ਨਹੀਂ ਸਕਦੇ। ਹਲੇ ਤਾਂ ਕਮੇਟੀਆਂ ਬਣਾਈਆਂ, ਮੈਂਬਰ ਬਣ ਗਏ, ਫਿਰ ਸਾਰੇ ਮਤਲਬ ਹਾਂ। ਬਸ।
ਸੁਖਬੀਰ ਬਾਦਲ ਨੇ ਬੜਾ ਤੰਜ ਕੱਸਿਆ ਤੁਹਾਡੀ ਪਾਰਟੀ ਤੇ, ਉਹ ਕਹਿੰਦੇ ਜੀ ਕਿ ਅਸਲ ਅਕਾਲੀ ਦਲ ਤੇ ਅਸੀਂ ਆ।
ਉਹ ਕਿਸੇ ਟਾਈਮ ਸੀਗੇ, ਪਰ ਹੁਣ ਨਹੀਂ। ਹੁਣ ਲੋਕਾਂ ਨੇ ਉਹਨਾਂ ਨੂੰ ਦੱਸ ਦਿੱਤਾ ਕਿ ਉਹ ਤੇ ਅਕਾਲ ਤਖਤ ਸਾਹਿਬ ਤੇ ਅਸੀਂ ਤੇ ਨਤਮਸਤਕ ਹੋ ਕੇ ਇੱਥੋਂ ਜੋ ਵੀ ਅਸੀਂ ਅਰਦਾਸ ਬੇਨਤੀ ਕਰਕੇ ਆਪਣਾ ਸਾਰਾ ਕਾਰਜ ਸ਼ੁਰੂ ਕਰਦੇ ਹਾਂ, ਤੇ ਉਹਨਾਂ ਦੇ ਅਕਾਲ ਤਖਤ ਦੇ ਹੁਕਮ ਨੂੰ ਨਹੀਂ ਮੰਨ ਰਹੇ ਅਕਾਲੀ ਦਲ ਨੂੰ, ਤੇ ਉਹਨਾਂ ਨੇ ਅਕਾਲੀ ਦਲ ਦਾ ਬੇੜਾ ਹੀ ਗਰਕ ਉਹਨਾਂ ਨੇ ਕੀਤਾ ਜੀ।
ਉਹਦਾ ਹੁਕਮ ਹੀ ਨਹੀਂ ਮੰਨਦੇ ਅਕਾਲ ਤਖਤ ਸਾਹਿਬ ਦਾ।
ਉਹਨਾਂ ਨੇ ਅਕਾਲੀ ਦਲ ਨਹੀਂ ਤੇ ਇਹ ਅਕਾਲੀ ਦਲ ਨਵਾਂ ਬਣਾਉਣ ਦੀ ਲੋੜ ਨਹੀਂ ਸੀ ਜੇ ਉਹ ਸਹੀ ਤਰੀਕੇ ਨਾਲ ਅਕਾਲੀ ਦਲ ਦੀ ਅਗਵਾਈ ਕਰਦੇ ਤੇ।
ਖਾਲਸਾ ਜੀ, ਤੁਸੀਂ ਕਿੱਦਾਂ ਦੇਖਦੇ ਹੋ ਸੁਖਬੀਰ ਬਾਦਲ ਦੇ ਇਹਨਾਂ ਬਿਆਨਾਂ ਨੂੰ?
ਤੁਸੀਂ ਕਿਵੇਂ ਦੇਖਦੇ ਹੋ? ਇੱਕ ਜਗ੍ਹਾ ਰੱਖ ਲਓ।
ਬਾਈ ਜੀ, ਤੁਸੀਂ ਜਿਹੜੇ ਉਹ ਅਕਾਲ ਤਖਤ ਸਾਹਿਬ ਦੇ ਮੂਹਰੇ ਖੜ ਕੇ ਜਿਹੜੀਆਂ ਗੱਲਾਂ ਮੰਨ ਕੇ ਉਹ ਗਏ ਐ, ਉਹ ਤਾਂ ਤੁਸੀਂ ਪਤਾ ਨਹੀਂ ਕਿਵੇਂ ਕਹਿ ਦਿੰਦੇ ਹੋ ਅਕਾਲੀ ਦਲ ਹੈ, ਉਹ ਤਾਂ ਅਕਾਲੀ ਕਹਾਉਣ ਦੇ ਲਾਇਕ ਹੀ ਨਹੀਂ ਹੈ। ਜਿਹੜੀਆਂ ਗੱਲਾਂ ਉਹਨਾਂ ਨੇ ਕਨਫੈਸ ਕੀਤੀਆਂ ਐ, ਕੀ ਉਹ ਅਕਾਲੀ ਦਲ ਦਾ ਪ੍ਰਧਾਨ ਰਹਿ ਸਕਦਾ ਉਹ ਸ਼ਖਸ?
ਹੁਣ ਉਹਨਾਂ ਨੇ ਇੱਕ ਹੋਰ ਮੰਗ ਰੱਖੀ ਹੈ ਕਿ ਫਖਰੇ ਕੌਮ ਨੂੰ ਉਹਦੇ ਤੇ ਮੁੜ ਵਿਚਾਰ ਕੀਤਾ ਜਾਵੇ।
ਬਾਈ ਜੀ, ਐਵੇਂ ਹੀ ਹੈ, ਬਾਰ-ਬਾਰ ਜਥੇਦਾਰ ਸਾਹਿਬ ਤੇ ਦਬਾਅ ਪਾਉਂਦੇ ਐ, ਕਿਉਂਕਿ ਪੱਲੇ ਕੀ ਰਹਿ ਗਿਆ ਉੱਪਰ? ਪਹਿਲਾਂ ਤਾਂ ਉਹ ਕਨਫੈਸ ਕਰ ਗਏ, ਉੱਪਰੋਂ ਜਥੇਦਾਰ ਸਾਹਿਬ ਨੇ ਫਕਰੇ ਕੌਮ ਲੈ ਲਿਆ, ਤੇ ਪੱਲੇ ਕੀ ਰਹਿ ਗਿਆ, ਕੋਲ ਕੀ ਰਹਿ ਗਿਆ ਉਹਨਾਂ ਦੇ?
ਅਕਾਲ ਤਖਤ ਸਾਹਿਬ ਨੂੰ ਕੋਝਾ ਚੈਲੰਜ ਆ ਫਿਰ ਇਹ।
ਸੱਤ ਮੈਂਬਰੀ ਕਮੇਟੀ ਦੀ ਵੀ ਗੱਲ ਕਹੀ ਗਈ ਸੀ, ਉਹਦੇ ਤੇ ਵੀ
ਬਾਈ ਜੀ, ਉਹ ਵੀ ਨਹੀਂ ਮੰਨੀ ਉਹਨਾਂ ਨੇ, ਮੰਨੀ ਨਹੀਂ ਉਹ 7 ਮੈਂਬਰੀ ਕਮੇਟੀ ਦੀ। ਉਹੀ ਬੰਦੇ ਐ, 7 ਮੈਂਬਰੀ ਕਮੇਟੀ ਜੇ ਕੰਮ ਕਰਦੀ ਤਾਂ ਕਿਸੇ ਹੋਰ ਨੂੰ ਪ੍ਰਧਾਨ ਲਾਉਂਦੀ। ਉਹ ਸੁਖਬੀਰ ਬਾਦਲ ਹੈ, ਉਹਦੇ ਬੰਦੇ ਐ ਜਿਹੜੇ ਥੱਲੇ ਵਰਕਰ ਐ। ਨਾ ਤਾਂ ਸੁਖਬੀਰ ਦਾ ਉਹਨਾਂ ਬਿਨਾਂ ਸਰਦਾ, ਨਾ ਉਹਨਾਂ ਬਿਨਾਂ ਉਹਨਾਂ ਦਾ ਸੁਖਬੀਰ ਬਿਨਾਂ ਸਰਦਾ। ਉਹ ਚਾਹੇ 10 ਵਾਰੀ ਦੁਬਾਰਾ ਉਹ ਚੂਜ਼ ਕਰਨ, ਉਹ ਸੁਖਬੀਰ ਨੂੰ ਹੀ ਕਰਨਗੇ।
ਪਰ ਅਕਾਲੀ ਦਲ,
ਅਸਲ ਕੰਮ ਤਾਂ ਇਹ ਸੀ ਵੀ ਜਿਹੜੀ ਆ 7 ਮੈਂਬਰੀ ਕਮੇਟੀ ਲਾਈ ਹੈ, ਇਹ ਕਿਸੇ ਨੂੰ ਥਾਪ ਦੇ।
ਉਹ ਕਹਿੰਦੇ ਤੁਹਾਨੂੰ ਕਾਨੂੰਨੀ ਤੌਰ ਤੇ ਵੀ ਬਹੁਤ ਚੈਲੰਜ ਮਿਲਣਗੇ।
ਸਾਨੂੰ ਜੀ ਕੋਈ ਨਹੀਂ, ਕਰਾਂਗੇ ਜੀ ਸਾਹਮਣਾ,
ਹਾਂਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜਿਹੜਾ ਦੇਖੋ
ਉਹ ਤਾਂ ਮਿਲਣਾ ਹੀ ਹੈ ਜੀ।
ਅੱਛਾ, ਅਕਾਲੀ ਦਲ ਤੇ
ਪਹਿਲੇ ਮਿਲਦੇ ਆ ਰਹੇ ਆ ਜੀ।
ਇਸ ਲਈ ਦੇਖੋ, ਮੇਰੀ ਗੱਲ ਸੁਣੋ ਜੀ ਭਾਈ ਸਾਹਿਬ,
ਇਸ ਵੇਲੇ ਐਸਜੀਪੀਸੀ ਦੀ ਮੀਟਿੰਗ ਹੋਣ ਜਾ ਰਹੀ ਹੈ, ਕਹਿੰਦੇ ਅਕਾਲੀ ਦਲ ਨੂੰ ਹੋਰ ਦੇ ਨਾਲ ਬਹੁਤ ਬਲ ਮਿਲੇਗਾ।
ਕੁਛ ਨਹੀਂ ਮਿਲਣਾ ਜੀ, ਤੁਹਾਡੇ ਸਾਹਮਣੇ ਹੀ ਹੈ, ਚਾਰ ਚਾਰ ਉਰੇ ਇਲੈਕਸ਼ਨ ਹੋਏ ਆ 4 ਸੀਟਾਂ ਤੇ।
ਜੋ ਇੱਧਰ ਧਿਆਨ ਸੁਣੋ, ਜੋ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦਾ
ਜੀ, ਇੱਕ ਮਿੰਟ, ਇੱਕ ਮਿੰਟ ਸਰ, ਇੱਧਰ।
ਬਾਈਕਾਟ ਕਰਤਾ ਇਲੈਕਸ਼ਨਾਂ ਦਾ, ਹਰੇਕ ਚੀਜ਼ ਤੋਂ ਭੱਜਦੇ ਆ, ਤੇ ਜੇ ਇਹਨਾਂ ਚੋਂ ਹੁੰਦਾ ਤਾਂ 4 ਸੀਟਾਂ ਤੇ ਬਾਈਕਾਟ ਨਹੀਂ ਸੀ ਕਰਦੇ।
ਅੱਛਾ, ਭਾਈ ਨਾਰਾਇਣ ਸਿੰਘ ਚੌੜਾ ਦੇ ਖਿਲਾਫ ਜੋ ਪਹਿਲੇ ਕਿਹਾ ਗਿਆ ਸੀ ਕਿ ਉਹਨਾਂ ਨੂੰ ਪੰਥ ਤੋਂ ਛੇਕਿਆ ਜਾਵੇ, ਤੇ ਹੁਣ ਉਹਨਾਂ ਨੇ ਕਿਹਾ ਨਹੀਂ, ਉਹ ਬਾਅਦ ਚ ਉਹਨਾਂ ਨੇ ਵਾਪਸ ਲੈ ਲਿਆ ਐਸਜੀਪੀਸੀ ਨੇ।
ਨਹੀਂ ਜੀ ਨਹੀਂ, ਕਿਉਂ ਛੇਕਿਆ ਜਾਵੇ ਪੰਥ ਚੋਂ? ਹਾਂ, ਕੋਈ ਗੱਲ ਹੀ ਨਹੀਂ ਬਣਦੀ ਹੈ ਕਹਿਣ ਦੀ ਵੀ ਪੰਥ ਚੋਂ ਛੇਕਣਾ ਹੈ।
ਉਹ ਤੇ ਇਹਨਾਂ ਦਾ ਫੈਸਲਾ ਹੀ ਗਲਤ ਸੀ ਜੀ।
ਉਹਨਾਂ ਨੇ ਬਿਨਾਂ ਸੋਚਿਆ ਸਮਝਿਆ
ਫੈਸਲਾ ਹੀ ਗਲਤ ਸੀ, ਉਹਨਾਂ ਦਾ ਮਤਾ ਹੀ ਗਲਤ ਸੀ, ਕਿਉਂ ਛੇਕਿਆ ਜਾਵੇ ਪੰਥ ਤੋਂ?
ਉਹ ਤੇ।
ਤੇ ਅਕਾਲੀ ਦਲ, ਅੱਛਾ, ਤੁਹਾਡੇ ਵਾਸਤੇ ਚੈਲੰਜ ਕਿਹੜਾ ਪੰਜਾਬ ਦੇ ਵਿੱਚ? ਅਕਾਲੀ ਦਲ ਚੈਲੰਜ ਹੈ, ਕਾਂਗਰਸ ਹੈ,
ਕੋਈ
ਦੇਖੋ ਜੀ, ਮੈਂ ਤੁਹਾਨੂੰ
ਭਾਜਪਾ ਹੈ?
ਚੈਲੰਜ ਨਹੀਂ ਸਾਡੇ ਸਾਹਮਣੇ।
ਇੱਕ ਗੱਲ ਦੱਸ ਦਿੰਦਾ, ਜਿਹੜੀ ਅਸੀਂ ਪਾਰਟੀ ਬਣਾਈ ਹੈ ਨਾ, ਬਾਕੀ ਤਾਂ ਪਾਰਟੀਆਂ ਬਣਦੀਆਂ ਐ, ਫਿਰ ਸਮਰਥਨ ਲੈਣ ਜਾਂਦੇ ਆ ਲੋਕਾਂ ਦਾ, ਸੰਗਤ ਦਾ।
ਹਾਂਜੀ।
ਸਾਨੂੰ ਪਹਿਲਾਂ ਸੰਗਤ ਨੇ ਸਮਰਥਨ ਦਿੱਤਾ ਹੈ, ਅਸੀਂ ਬਾਅਦ ਚ ਪਾਰਟੀ ਬਣਾਈ ਹੈ, ਸੰਗਤ ਸਾਡੇ ਨਾਲ ਹੈ।
ਅੱਛਾ, ਕਿ ਕੱਲ ਨੂੰ ਭਾਜਪਾ ਨਾਲ ਕਿਤੇ ਲੋੜ ਪਈ ਅਟੈਚਮੈਂਟ ਹੋ ਗਈ ਕਿਸੇ ਪਾਰਟੀ ਨਾਲ?
ਨਹੀਂ ਜੀ ਨਹੀਂ, ਨਹੀਂ ਕੋਈ ਅਟੈਚਮੈਂਟ ਨਹੀਂ ਜੀ, ਉਹ ਸਮਾਂ ਦੱਸੂਗਾ ਜੀ,
ਸਮਾਂ ਕਿੱਧਰ ਨੂੰ ਦੱਸੂਗਾ, ਥੋੜਾ ਦੱਸ ਦਿਓ ਨਾ।
ਸਮਾਂ ਦੱਸੂਗਾ ਜੀ। ਹੁਣ ਕੀ ਪਤਾ ਸਮੇਂ ਚ ਅੱਗੇ ਕੀ ਲਿਖਿਆ ਹੈ, ਸਮੇਂ 'ਚ ਤੁਹਾਨੂੰ ਪਤਾ ਕੀ ਲਿਖਿਆ?
ਨਹੀਂ ਨਹੀਂ।
ਅਸੀਂ
ਬਸ ਫਿਰ।
ਅੱਛਾ ਬਾਪੂ ਜੀ,
ਜੀ ਵਿੱਚ
ਇਹ ਇੱਕ ਮਿੰਟ, ਇਹ ਸਾਡੇ ਐਡਵਾਈਜ਼ਰ ਹੈ ਜੀ, ਇਹ ਸਾਰਾ ਕੁਝ ਤਾਂ
ਸ਼ਹਿਰ ਦੀ ਇਕਾਈ ਨੂੰ ਖਾਸ ਕਰਕੇ।
ਸਾਰੀਆਂ ਇਕਾਈਆਂ ਨੂੰ ਐਸਟੈਬਲਿਸ਼ ਕਰਾਂਗੇ। ਸ਼ਹਿਰ ਦੇ ਲੋਕਾਂ ਨੂੰ ਦੇ ਰਾਏ ਅਨੁਸਾਰ ਜਿਹੜੇ ਸ਼ਹਿਰ 'ਚ ਚੰਗਾ ਕੰਮ ਕਰ ਸਕਦੇ ਹੋਣਗੇ, ਉਹਨਾਂ ਲੋਕਾਂ ਨੂੰ ਅਸੀਂ ਅੱਗੇ ਲੈ ਕੇ
ਆਉਣ ਵਾਲੇ ਸਮੇਂ 'ਚ ਕੋਈ ਹਿੰਦੂਆਂ ਨੂੰ ਵੀ ਜੋੜਿਆ ਜਾਏਗਾ?
ਹਾਂਜੀ, ਸਾਰਿਆਂ ਨੂੰ, ਹਿੰਦੂਆਂ ਹਿੰਦੂਆਂ ਨੂੰ, ਮੁਸਲਮਾਨਾਂ ਨੂੰ, ਸਾਰਿਆਂ ਨੂੰ ਲਿਆ ਜਾਊ ਨਾਲ।
ਸੈਕੂਲਰ ਪਾਰਟੀ ਆ ਜੀ, ਸੈਕੂਲਰ ਸਾਰਿਆਂ ਨੂੰ ਅਸੀਂ ਅਹੁਦੇ ਦੇਵਾਂਗੇ ਜੀ।
ਤੇ ਹੁਣ ਐਸਜੀਪੀਸੀ ਦੀ ਇਲੈਕਸ਼ਨ ਵਾਸਤੇ ਤੁਸੀਂ ਕੋਈ ਮੰਗ ਕਰਦੇ ਹੋ? ਕਿਉਂਕਿ ਤੁਸੀਂ ਹੁਣ ਪੋਲੀਟੀਕਲ ਪਾਰਟੀ ਦਾ ਹਿੱਸਾ ਹੋ ਜੀ, ਹੁਣ ਤੁਸੀਂ ਖੁਦ ਪੋਲੀਟੀਕਲ ਹੋ ਗਏ ਹੋ।
ਨਹੀਂ, ਅਸੀਂ ਤਾਂ ਕਹਿੰਦੇ ਕਿ ਉਹਦੀ ਜਲਦੀ ਜਲਦੀ ਇਲੈਕਸ਼ਨ ਕਰਾਈ ਜਾਣੀ ਚਾਹੀਦੀ ਜੀ।
ਦੇਖੋ, ਇੱਕ ਮਿੰਟ, ਇੱਕ ਮਿੰਟ, ਦੇਖੋ ਜੀ।
ਇਹ ਦੇਖੋ, ਪਾਰਟੀ ਦੇ ਤੌਰ ਤੇ ਕੋਈ ਵੀ ਫੰਕਸ਼ਨ ਅਟੈਂਡ ਕਰਨਾ ਜਾਂ ਕੁਝ ਵੀ ਫੰਕਸ਼ਨ ਕਰਨਾ, ਅਸੀਂ ਪਹਿਲਾਂ ਕਿਹਾ ਵੀ ਅਸੀਂ ਗੁਰੂ ਸਾਹਿਬ ਦਾ, ਛੇਵੇਂ ਪਾਤਸ਼ਾਹੀ ਦਾ, ਮੀਰੀ ਪੀਰੀ ਦਾ, ਹਰਗੋਬਿੰਦ ਮਹਾਰਾਜ ਜੀ ਦਾ ਆਸ਼ੀਰਵਾਦ ਲਈਏ, ਉਸ ਤੋਂ ਬਾਅਦ ਅਸੀਂ ਪਾਰਟੀ ਦੀ ਕੋਈ ਵੀ ਕਾਰਵਾਈ ਸ਼ੁਰੂ ਕਰਨੀ ਹੈ। ਹੁਣ ਮਤਲਬ ਅਸੀਂ ਫ੍ਰੀ ਹੈ, ਅਸੀਂ ਪਾਰਟੀ ਦਾ ਕੋਈ ਵੀ ਕਾਰਵਾਈ ਸ਼ੁਰੂ ਕਰ ਸਕਦੇ ਹਾਂ।
ਆਉਣ ਵਾਲੇ ਜਿੰਨੀਆਂ ਚੋਣਾਂ ਨੇ, ਉਹਦੇ ਵਿੱਚ ਸਾਰੇ ਹਿੱਸਾ ਲਓਗੇ? ਲੁਧਿਆਣਾ
ਬਿਲਕੁਲ ਜੀ। ਨਹੀਂ, ਉਹ ਪਤਾ ਨਹੀਂ, ਐਸਜੀਪੀਸੀ ਉਹਦਾ ਫੈਸਲਾ ਕਰਾਂਗੇ ਜਾਂ ਵੈਸੇ ਜਿਹੜੀ 27 ਵਾਲੀ ਉਹਦੇ 'ਚ ਪੱਕਾ ਹੈ।
ਅੱਛਾ, ਜਿਹੜਾ ਬਾਕੀ ਪਾਰਟੀਆਂ ਕਰਦੀਆਂ ਨੇ ਕਿ ਵੀ ਪਾਰਟੀ ਨਹੀਂ ਬਣ ਸਕਦੀ, ਪਾਰਟੀ 'ਚ ਬੜੇ ਨੋਰਮਸ ਨੇ, ਬੜੀਆਂ ਉਹ ਚੀਜ਼ਾਂ ਹੈਗੀਆਂ ਨੇ, ਕਿਆ ਪੂਰੀਆਂ ਕਰ ਪਾਣਗੇ, ਸਵਾਲ ਖੜੇ ਕਰਦੇ ਨੇ।
ਕੋਈ ਨਹੀਂ ਜੀ, ਉਹ ਲਾਉਣ ਆਬਜੈਕਸ਼ਨ, ਜੋ ਉਹਨਾਂ ਨੂੰ ਲੱਗਦਾ ਅਸੀਂ ਦਵਾਂਗੇ ਜਵਾਬ।
ਨਹੀਂ, ਉਹ ਆਬਜੈਕਸ਼ਨ ਨਹੀਂ ਲਾ ਰਹੇ, ਕਹਿੰਦੇ ਜੀ ਫਾਰਮ ਭਰਨੇ ਜਾਂ ਫਾਰਮ ਦੇ ਵਿੱਚ
ਸਾਰਾ ਕੁਝ ਹੋ ਜਾਂਦਾ ਹੈ ਜੀ। ਬਾਈ ਜੀ, ਗੱਲ ਪਤਾ ਕੀ ਹੈ, ਜਦੋਂ ਸੰਗਤ ਤੁਹਾਡੇ ਨਾਲ ਹੈ ਨਾ, ਫਿਰ ਸਭ ਕੁਝ ਹੋ ਜਾਂਦਾ। ਬੇਸਿਕ ਜਿਹੜੀ ਅਸਲ ਗੱਲ ਹੈ, ਜਦ ਸੰਗਤ ਹੀ ਨਹੀਂ ਨਾਲ, ਲੋਕੀ ਤਾਂ ਸਾਨੂੰ ਫੋਨ ਕਰ ਕਰ ਅਸੀਂ ਕਮਲੇ ਕਰਤੇ ਜੀ, ਬਾਈ ਜੀ ਫਾਰਮ ਦਿਓ, ਅਸੀਂ ਫਾਰਮ ਭਰਨੇ ਆ, ਆਨਲਾਈਨ ਪਾਓ ਫਾਰਮ, ਅਸੀਂ ਭਰੀਏ ਫਾਰਮ। ਦੂਰੋਂ ਕਈ ਗੁਰਦਾਸਪੁਰ, ਹੁਸ਼ਿਆਰਪੁਰ, ਇੱਧਰ ਜੀਰੇ ਤੋਂ ਤੇ ਚੰਡੀਗੜ੍ਹੋਂ, ਮੋਹਾਲੀ ਤੋਂ, ਸਾਰੇ ਪਾਸੋਂ ਕਾਲਸ ਆ ਰਹੀਆਂ ਜੀ।
ਅਕਾਲ ਤਖਤ ਸਾਹਿਬ ਤੋਂ ਇੱਕ ਐਲਾਨ ਹੋਇਆ ਸੀਗਾ ਕਿ ਸਾਰੇ ਜਿਹੜੇ ਨੇ ਇੱਕ ਝੰਡੇ ਥੱਲੇ ਇਕੱਠੇ ਹੋਣ, ਚਾਹੇ ਉਹ ਬਾਗੀ ਨੇ ਜਾਂ ਦਾਗੀ ਨੇ, ਸਾਰੇ ਸ਼੍ਰੋਮਣੀ ਅਕਾਲੀ ਦਲ ਜੋ ਖੇਤਰੀ ਹੈ ਉਸ ਨੂੰ ਮਜ਼ਬੂਤ।
ਦੇਖੋ ਜੀ, ਜਿਹੜਾ ਅਕਾਲੀ ਦਲ ਹੈ, ਉਹਨੇ ਜਥੇਦਾਰ ਸਾਹਿਬ ਦੀ ਜਿਹੜੀ ਗੱਲ ਸੀ, ਸੱਤ ਮੈਂਬਰੀ ਕਮੇਟੀ ਨਹੀਂ ਉਹ ਮੰਨਦੇ, ਹੋਰ ਕੀ ਮੰਨਣਗੇ ਅਕਾਲ ਤਖਤ ਸਾਹਿਬ ਦਾ ਹੁਕਮ?
ਬਾਗੀ ਤੁਹਾਡਾ ਫਿਰ ਨਾਰਾਜ਼ ਰਹਿੰਦਾ ਪਿਆ ਉਹਨਾਂ ਤੋਂ।
ਉਹ ਤਾਂ ਹੈ ਹੀ, ਜਦੋਂ ਸੱਤ ਮੈਂਬਰੀ ਕਮੇਟੀ ਨੂੰ ਨਹੀਂ ਉਹ ਮੰਨਦੇ, ਅਕਾਲ ਤਖਤ ਸਾਹਿਬ ਦਾ ਹੁਕਮ ਹੀ ਨਹੀਂ ਮੰਨਦੇ ਉਹ, ਫਿਰ ਅੱਗੇ ਤਾਂ ਰਹੀ ਕੁਛ ਨਹੀਂ ਗਿਆ ਜੀ।
ਇੱਕ ਗੱਲ ਸਵਾਲ ਹੈ ਜੀ ਕਿ ਹੁਣ ਪਾਰਟੀ ਬਣ ਗਈ ਹੈ, ਪਾਰਟੀ ਚੱਲ ਰਹੀ ਹੈ। ਮਾਘੀ ਦੇ ਮੇਲੇ ਦੇ ਦੌਰਾਨ ਤੁਹਾਡੀ ਕਨਵੈਨਸ਼ਨ ਹੋਈ ਹੈ, ਉਦੋਂ ਤੁਸੀਂ ਐਲਾਨ ਕੀਤਾ ਹੈ, ਮਗਰ ਉਸ ਮੇਲੇ ਦੀ ਬਾਰ-ਬਾਰ ਗੱਲ ਕੀਤੀ ਜਾ ਰਹੀ ਕਿ ਉਹਦੇ ਚ ਸੰਗਤ ਨਹੀਂ ਪਹੁੰਚੀ ਸੀਗੀ, 700-800 ਬੰਦਾ ਸੀਗਾ।
ਬਾਈ ਜੀ, 7000 ਕੁਰਸੀ ਸੀ, 7000 ਕੁਰਸੀ ਲੱਗੀ ਸੀ, ਇੱਕ ਵੀ ਕੁਰਸੀ ਵਿਹਲੀ ਨਹੀਂ ਸੀ, ਸੰਗਤ ਖੜੀ ਸੀ।
ਇਸ ਵੇਲੇ ਜੋ ਜਥੇਬੰਦੀ ਬਣੀ ਹੈ, ਸਾਡੀ ਪ੍ਰਾਇਓਰਟੀ ਜਿਹੜੀ ਹੈ ਬੜੀ ਇੰਪੋਰਟੈਂਟ ਨੇ, ਕਿਉਂਕਿ ਹਰ ਜਥੇਬੰਦੀ ਜਦੋਂ ਬਣਦੀ ਹੈ ਉਹਦੀ ਜਿਹੜੀ ਤਰਜੀਹ ਬਣਦੀ ਹੈ। ਸਾਡੀ ਪਹਿਲਾਂ ਤਰਜੀਹ ਜਿਹੜੀ ਹੈ ਜਥੇਬੰਦਕ ਢਾਂਚਾ ਬਣਦੀ ਹੈ। ਜਥੇਬੰਦਕ ਢਾਂਚਾ, ਜਿਵੇਂ ਭਾਈ ਸਾਹਿਬ ਖਾਲਸਾ ਜੀ ਨੇ ਕਿਹਾ ਕਿ ਜਥੇਬੰਦੀ ਪਹਿਲਾਂ ਬਣਦੀ ਹੈ, ਉਸ ਤੋਂ ਬਾਅਦ ਨੋਮੀਨੇਟ ਕਰਦੀ ਹੈ। ਸਾਡੀ ਜਿਹੜੀ ਪਾਰਟੀ ਹੈ ਹੇਠੋਂ ਉੱਪਰ ਜਾਏਗੀ। ਇਸ ਕਰਕੇ ਦਸੰਬਰ ਜਿਹੜਾ
ਅਪ੍ਰੈਲ ਦਾ ਜਿਹੜਾ ਦਮਦਮਾ ਸਾਹਿਬ ਦਾ ਇਕੱਠ ਰੱਖਿਆ ਦਾ ਡੈਲੀਗੇਟ ਇਜਲਾਸ, ਉਦੋਂ ਤੱਕ ਇਹ ਭਰਤੀ ਕਰੇਗੀ, ਡੈਲੀਗੇਟ ਬਣੇਗੀ, ਡੈਲੀਗੇਟ ਹਾਊਸ ਬਣੇਗਾ। ਦੂਜੀ ਗੱਲ ਜਿਹੜੀ ਗੱਲ ਸਾਰੀ ਕਹਿੰਦੇ, ਬੜੀ ਵੱਡੀ ਸਪਸ਼ਟ ਗੱਲ ਹੈ ਕਿ ਅਸੀਂ ਜੋ ਅਕਾਲੀ ਦਲ ਦਾ ਹੈ, ਉਹਦਾ ਬਦਲ ਬਣਨ ਜਾ ਰਿਹਾ, ਉਹਦਾ ਜਿਹੜਾ ਖਲਾ ਬਣਿਆ ਪੰਥਕ ਏਜੰਡਾ, ਪੰਜਾਬ ਏਜੰਡਾ, ਜੋ ਕੁਝ ਪੰਜਾਬ ਦੇ ਵਿੱਚ ਆ ਰਹੀ ਹੈ, ਉਹਦਾ ਜਿਹੜਾ ਖਲਾ ਬਣਿਆ ਹੋਇਆ ਹੈ, ਖਲਾ ਨੂੰ ਅਸੀਂ ਭਰਨ ਜਾ ਰਹੇ ਹਾਂ। ਔਰ ਗੁਰੂ ਕਿਰਪਾ ਦੇ ਨਾਲ ਸਾਰਾ ਜੋ ਅਸੀਂ ਇੱਥੇ ਅਰਦਾਸ ਕੀਤੀ ਹੈ, ਉਸ ਵਾਸਤੇ ਗੁਰੂ ਮਹਾਰਾਜ ਕਿਰਪਾ ਕਰੇ। ਔਰ ਅਸੀਂ ਫਿਰ ਲੋਕਾਂ ਕੋਲ ਜਾਵਾਂਗੇ। ਜਿਹੜੀ ਅਕਾਲੀ ਦਲ ਜਿਹੜਾ ਲੋਕਾਂ ਕੋਲ ਟੁੱਟ ਚੁੱਕਾ ਹੈ, ਅਸੀਂ ਲੋਕਾਂ ਕੋਲ ਜਾਵਾਂਗੇ। ਜਥੇਬੰਦੀ, ਸਾਡੀ ਜਥੇਬੰਦਕ ਢਾਂਚਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਬੜੀ ਵੱਡੀ, ਇੱਕ ਬੜੀ ਵੱਡੀ ਹਿੰਦੁਸਤਾਨ ਦੀ ਕ੍ਰਾਂਤੀ, ਪੰਜਾਬ ਦੀ ਕ੍ਰਾਂਤੀ ਬਣੇਗੀ। ਔਰ ਇਹ ਜਿਹੜਾ ਜਥੇਬੰਦਕ ਢਾਂਚਾ ਔਰ ਇਸ ਦੇ ਨਾਲ ਜਿਹੜੀ ਆ ਕੇ ਜੋ ਭਰਨ ਜਾ ਰਿਹਾ ਹੈ ਸਪੇਸ, ਉਹਦੇ ਵਾਸਤੇ ਬੜੀ ਵੱਡੀ ਗੱਲ ਹੈ। ਹੋਰ ਗੱਲ ਜਿਹੜੀ ਗੱਲ ਹੈ, ਬਾਕੀ ਤਾਂ ਆਉਣ ਵਾਲੀ ਗੱਲਾਂ ਨੇ, ਕੋਈ ਕਿਸੇ ਨਾਲ ਕੋਈ ਸਮਝੌਤਾ ਰਿਹਾ, ਕਿਸੇ ਨਾਲ ਸਮਝੌਤਾ ਰਿਹਾ, ਇਹ ਗੱਲਾਂ ਇਸ ਲਈ ਫਜ਼ੂਲ ਨੇ। ਸੋ ਮੈਂ ਸਮਝਦਾ ਕਿ ਇਹ ਜੋ ਦੂਜੀਆਂ ਜਥੇਬੰਦੀਆਂ ਨੇ, ਉਹਨਾਂ ਦਾ ਜਥੇਬੰਦਕ ਢਾਂਚਾ ਨਹੀਂ ਹੈਗਾ। ਸਾਡਾ ਜਥੇਬੰਦਕ ਢਾਂਚਾ, ਸਾਡਾ ਤਰਜੀਹ ਹੈ ਕਿ ਜਥੇਬੰਦਕ ਸਾਡਾ ਏਜੰਡਾ ਬਣੇਗਾ, ਉਹਦੀ ਜਿਹੜੀ ਸਾਡੀ ਜਿਹੜੀ ਜਥੇਬੰਦੀ ਜਿਹੜੀ ਹੈ ਆਰਗੇਨਾਈਜੇਸ਼ਨ ਬਣੇਗੀ, ਤਾਂ ਜਾ ਕੇ ਅਸੀਂ ਬਹੁਤ ਬੜਾ, ਸਾਨੂੰ ਬਹੁਤ ਤਾਕਤ ਮਿਲੇਗੀ। ਸੋ ਗੁਰੂ ਕਿਰਪਾ ਕਰਨ ਨਾਲ ਸੰਗਤਾਂ ਕੋਲ ਜਾਣਾ ਹੈ, ਸੰਗਤ ਕੋਲ ਜਾਣਾ ਹੈ। ਸਾਡਾ ਸਿੰਘ ਸਾਹਿਬ ਦੇ ਨਾਲ ਸਾਰਾ ਹੈ ਕਿ ਮਤਲਬ ਜੋ ਕੁਝ ਅਕਾਲੀ ਦਲ ਹੋਇਆ, ਅਕਾਲੀ ਦਲ ਨੇ ਜੋ ਸੱਤ ਮੈਂਬਰੀ ਕਮੇਟੀ ਜਾਂ ਹੋਰ ਸਾਰਾ ਅਕਾਲ ਦੀ ਪਿੱਠ ਦੇ ਦਿੱਤੀ ਅਕਾਲ ਤਖਤ ਸਾਹਿਬ ਤੋਂ, ਔਰ ਜੋ ਸਾਡੀ ਸੰਗਤ ਜਿਹੜੀ ਹੈ, ਸਾਡੀ ਸਪੋਰਟ ਜਿਹੜੀ ਹੈ, ਅਨੁਗ੍ਰਹ ਫਰਕ ਕਰੇਗਾ।
ਕਦੋਂ ਹੋਣੀ ਹੈ ਤੇ ਮੀਟਿੰਗ ਕਿੱਥੇ ਹੋਇਆ ਕਰੇਗੀ? ਪਾਰਟੀ ਜਿਹੜਾ ਆਪਣਾ ਵਿਚਾਰਧਾਰਾ ਹੈ ਜਾਂ
ਦੇਖੋ ਜੀ, ਸਾਡਾ ਇੱਕ ਚੰਡੀਗੜ੍ਹ ਦਫ਼ਤਰ ਰਹੇਗਾ ਜੀ, ਇੱਕ ਅੰਮ੍ਰਿਤਸਰ ਰਹੇਗਾ ਜੀ। ਅਸੀਂ IT cell ਬਣਾਂਗੇ, ਸਾਰਾ ਹੋਰ ਜਿਹੜੀ ਜਥੇਬੰਦੀ ਸਾਰਾ ਬਣੇਗੇ ਤਾਂ ਕਿ ਜਿਹੜੀ ਸਾਰੀ ਬਣ ਗਈ। ਔਰ ਬਾਕੀ ਜਿਹੜੀ ਸਾਰੇ ਮਾਰਚ ਸ਼ੁਰੂ ਕਰਨ ਜਾ ਰਹੀ ਹੈ ਪੰਜਾਬ ਦੇ ਵਿੱਚ, ਜਿਹੜੀ ਮਾਰਚ ਸ਼ੁਰੂ ਕਰੇਗੀ ਮਾਲਵਾ, ਦੁਆਬਾ ਔਰ ਮਾਝੇ ਦੇ ਵਿੱਚ, ਤੇ ਉਹ ਦਾਰਾ ਭਰਤੀ ਕਮੇਟੀ ਹੋਏਗੀ ਔਰ ਨਾਲ ਭਰਤੀ ਕਮੇਟੀ ਜਾਏਗੀ ਤੇ ਨਾਲ ਮਾਰਚ ਹੋਏਗਾ। ਲੋਕਾਂ ਦਾ ਸੰਪਰਕ ਜਿਹੜਾ ਹੈ ਉਹ ਸਾਡਾ ਬੜਾ ਜ਼ਰੂਰੀ ਹੈ। ਤਾਂ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਵੱਡੀ ਪਾਰਟੀ ਬਣੇਗੀ।
ਮਾਨ ਵੱਲੋਂ ਤੁਹਾਡੇ ਨਾਲ
ਨਹੀਂ, ਅਜੇ ਕੋਈ ਨਹੀਂ ਜੀ, ਕੋਈ। ਉਹਨਾਂ ਦਾ ਆਪਣਾ ਆਪਣਾ ਏਜੰਡਾ ਹੈਗਾ ਉਸਦਾ, ਉਹਦਾ ਆਪਾਂ ਜਿੰਨਾ ਜਿੰਨਾ ਏਜੰਡਾ ਹੈਗਾ ਉਹ ਸਾਰਾ ਕਰ ਰਹੇ ਨੇ ਉਹਨੇ। ਦੂਜੇ ਸਾਹਿਬ ਸਾਰ ਕੇ ਅਸੀਂ ਤਾਂ ਜਿਹੜੀ ਸਾਰੀ ਚੈਲੰਜ ਜਿਹੜਾ ਹੈ ਸਾਡਾ ਉਹ ਅਕਾਲੀ ਦਲ ਬਾਦਲ ਨੂੰ ਹੈ, ਉਸ ਤੇ ਸਾਰੀ ਸਪੇਸ ਅਸੀਂ ਲੈਵਾਂਗੇ ਜੀ।